ਡੇਲੀ ਬੋਸ ਪੰਜਾਬੀ ਦੇਖ ਰਹੇ ਸਾਰ ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡੇ ਨਾਲ ਨਵਦੀਪ ਮਾਨ ਨੂੰ ਸੱਸ ਦੀ ਇੱਕ ਅਜਹੀ ਕਰਤੂਤ ਦੇ ਬਾਰੇ ਤੁਹਾਨੂੰ ਦੱਸਾਂਗੇ ਕਿ ਜਿਸ ਨੂੰ ਸੁਣ ਕੇ ਤੁਹਾਡਾ ਗੁੱਸਾ ਵੀ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਏਗਾ ਤਾਂ ਸਾਰੇ ਪਿੰਡ ਦੇ ਵਿੱਚ ਭਗੜ ਮਚ ਜਾਂਦੀ ਹੈ ਕਿਉਂਕਿ ਇੰਨੀ ਜ਼ਿਆਦਾ ਸ਼ਰਮਨਾਕ ਕਰਤੂਤ ਇੱਕ ਨੂੰ ਤੇ ਸੱਸ ਦੇ ਵੱਲੋਂ ਕੀਤੀ ਗਈ ਦਰਅਸਲ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਦੋਸ਼ੀ ਵੀ ਕੋਈ ਹੋਰ ਨਹੀਂ ਬਲਕਿ ਨੂੰ ਅਤੇ ਸੱਸ ਨਿਕਲੀ ਐ ਜਿਸ ਦੇ ਵੱਲੋਂ ਗੁਟਕਾ ਸਾਫ ਦੇ ਅੰਗ ਜਿਹੜੇ ਆ ਪਾੜ ਕੇ ਕੂੜੇ ਦੇ ਵਿੱਚ ਸੁੱਟ ਦਿੱਤੇ ਜਾਂਦੇ ਨੇ ਤੇ ਜਦੋਂ ਇਸ ਦੇ ਬਾਰੇ ਲੋਕਾਂ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਦਾ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਮੌਕਾ ਰਹਿੰਦੇ ਹੋਏ ਇਸ ਨੂੰ ਅਤੇ ਸੱਸ ਨੂੰ ਹਿਰਾਸਤ ਦੇ ਵਿੱਚ ਲੈ ਲੈ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਦੇ ਨਾਲ ਸਿੱਖ ਦੇ ਜਿਹੜੇ ਆ ਹਿਰਦੇ ਬਲੁੰਦਰੇ ਜਾਂਦੇ ਨੇ ਤੇ ਅਜਿਹੇ ਦੇ ਵਿੱਚ ਇੰਨਾ ਘਟਨਾਵਾਂ ਦੇ ਉੱਤੇ ਰੋਕ ਕਦੋਂ ਲੱਗੇਗੀ ਇਹ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਤਾਂ ਤਰਨਤਾਰਨ ਤੋਂ ਇੱਕ ਘਟਨਾ ਸਾਹਮਣੇ ਆਈ ਹੈ ਜਿੱਥੇ ਕਿ ਨੂ ਸਾਸਤੇ ਵੱਲੋਂ ਇਸ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਘੁਟਕਾ ਸਾਬ ਦੇ ਅੰਗ ਪਾੜ ਕੇ ਕੂੜੇ ਦੇ ਵਿੱਚ ਸੁੱਟ ਕੇ ਬੇਅਦਬੀ ਕੀਤੀ ਗਈ ਹੈ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਬਾਲ ਖੁਰਦ ਦੇ ਵਿੱਚ ਤਾਂ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਹਾਲਾਂਕਿ ਇਸ ਨੂੰਸਸ ਨੂੰ ਹਿਰਾਸਤ ਦੇ ਵਿੱਚ ਲੇ ਲਿਆ ਗਿਆ ਤਾਂ ਸੇਕ ਜਥੇ ਬੰਦੀਆਂ ਵੀ ਲਗਾਤਾਰ ਮੰਗ ਕਰਦੀਆਂ ਨੇ ਕਿ ਜਿਹੜੇ ਇਸ ਤਰ੍ਹਾਂ ਵਿਦਬੀ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ ਪਰ ਜੇਕਰ ਪਿਛਲੇ ਦਿਨਾਂ ਦੇ ਹੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਵਿੱਚ ਵੀ ਕਾਫੀ ਵੱਡੇ ਪੱਧਰ ਦੇ ਉੱਤੇ ਵਿਦਬੀ ਦੀਆਂ ਘਟਨਾਵਾਂ ਸਾਹਮਣੇ ਆਈਆਂ ਸੰਧਿਆ ਜਹੇ ਦੇ ਵਿੱਚ ਇਹ ਸਭ ਦੇ ਉੱਤੇ ਠਲ ਕਦੋਂ ਪਏਗੀ ਕਿਉਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਇਨ੍ਹਾਂ ਸ਼ਰਾਰਤੀ ਅੰਸਰਾਂ ਦੇ ਵੱਲੋਂ ਕੀ ਕੀਤੀ ਜਾ ਰਹੀ ਹੈ ਲਗਾਤਾਰ ਅਸੀਂ ਸੁਣਦੇ ਆ ਰਹੇ ਹਾਂ ਕਿ ਕਿਸੇ ਵਿਅਕਤੀ ਦੇ ਵੱਲੋਂ ਬਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਪਰ ਇਹ ਜੋ ਤਰਨਤਾਰਨ ਦੇ ਪਿੰਡ ਚਬਾਲ ਖੁਰਦ ਦੇ ਵਿੱਚ ਬਦਬੀ ਦੀ ਘਟਨਾ ਵਾਪਰੀ ਹੈ ਇਸ ਦੇ ਵਿੱਚ ਕਿਸੇ ਵਿਅਕਤੀ ਨੇ ਇਹ ਨਹੀਂ ਘਟਨਾ ਕੀਤੀ ਬਲਕਿ ਨੂੰ ਅਤੇ ਸੱਸ ਯਾਨੀ ਕਿ ਦੋ ਮਹਿਲਾਵਾਂ ਦੇ ਵੱਲੋਂ ਜੋ ਹੈ ਇਸ ਘਟਨਾਕਰਮ ਨੂੰ ਅੰਜਾਮ ਦਿੱਤਾ ਗਿਆ ਇਸ ਦੇ ਪਿੱਛੇ ਮਨਸੂਬੇ ਕੀ ਸਨ ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿਸੇ ਦੇ ਕੈ ਦੇ ਉੱਤੇ ਬਦਬਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਾਂ ਫਿਰ ਇਹਨਾਂ ਦਾ ਮਾਨਸਿਕ ਸੰਤੁਲਨ ਠੀਕ ਨਹੀਂ ਹੈ ਇਸ ਕਰਕੇ ਬਦਬਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਬਣ ਜਾਂਦਾ ਤਾਂ ਪੁਲਿਸ ਦੇ ਵੱਲੋਂ ਇਸ ਨੂੰ ਸੱਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ ਜਿਹੜੀ ਕੱਲ ਗੁਰਗਾ ਸਾਹੀ ਦੇ ਗਈ ਉਹ ਚ ਕੀ ਹੁਣ ਗਾਂ ਪਈ ਉਹ ਜਿਹੜਾ ਜੀ ਕੱਲ ਕੁਝ ਬੱਚਿਆਂ ਨੇ ਬੱਚਿਆਂ ਨੂੰ ਅਸੀਂ ਕਿਹਾ ਕਿ ਸ਼ਾਇਦ ਤੁਸੀਂ ਕਿਸੇ ਨੇ ਪਾਟੇ ਗੁਟਕਾ ਸਾਹਿਬ ਵੇਖਿਆ ਪਹਿਲਾ ਸਕੂਲ ਟਾਈਮ ਤੇ ਜਾਂ ਕਦੇ ਆਉਂਦੇ ਜਾਂਦੇ ਕਿਸੇ ਨੂੰ ਪਾਟਦੇ ਆਂ ਵੇਖਿਆ ਜਾਂ ਕੁਝ ਤੇ ਇੱਕ ਲੜਕੀ ਨੇ ਕਿਹਾ ਕਿ ਗੁਟਕਾ ਸਾਹਿਬ ਪਾਟੇ ਮੈਂ ਨਹੀਂ ਵੇਖੇ ਪਰ ਇਹਦੇ ਨਾਲ ਦੇ ਗੁਟਕਾ ਸਾਹਿਬ ਸਾਨੂੰ ਇੱਕ ਉਧਰ ਕਲਾਸ ਚੱਲਦੀ ਹੈ ਉਹਨਾਂ ਨੇ ਦਿੱਤੀ ਸੀ ਅੱਛਾ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਕਲਾਸ ਚੱਲਦੀ ਹੈ ਉਹ ਫਿਰ ਅਸੀਂ ਉਹਨਾਂ ਕੋਲ ਪਤਾ ਕੀਤਾ ਉਹ ਕੁੜੀ ਮਨਪ੍ਰੀਤ ਕਹ ਰਹੀ ਆ ਉਹ ਕਲਾਸ ਲਾਉਂਦੇ ਸੀ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਨੇ ਪੰਜ ਗੁਟਕਾ ਸਾਹਿਬ ਮੈਨੂੰ ਇਹ ਚ ਸਿੱਖ ਐਡ ਫਾਊਂਡੇਸ਼ਨ ਵੱਲੋਂ ਜਿਹੜੀ ਸੰਸਥਾ ਵੱਲੋਂ ਆਪਣਾ ਟਿਊਸ਼ਨ ਸੈਂਟਰ ਚਲਾਉਂਦੇ ਆ ਅੱਛਾ ਜੀ ਉਹਨੇ ਫਿਰ ਦੱਸਿਆ ਵੀ ਮੈਂ ਕਿੰਨਾ ਕਿੰਨਾ ਘਰਾਂ ਦੇ ਵਿੱਚ ਦਿੱਤੇ ਆ ਜੀ ਹੂੰ ਉਹ ਅਜੀ ਘਰਾਂ ਚੋਂ ਸਾਰਿਆਂ ਤੇ ਪੁੱਛਗਿੱਛ ਕੀਤੀ ਹੂੰ ਚਾਰ ਗੁਟਕਾ ਸਾਹਿਬ ਮਿਲ ਗਈਆਂ ਅੱਛਾ ਜੀ ਇੱਕ ਘਰ ਤੋਂ ਨਹੀਂ ਮਿਲਿਆ ਪਰ ਉਹ ਘਰ ਵਾਲੇ ਮੁਕਰ ਗਏ ਸੀ ਕਿ ਸਾਨੂੰ ਦਿੱਤਾ ਹੀ ਨਹੀਂ ਅੱਛਾ ਇਹ ਛੋਟੇ ਬੱਚੇ ਨੂੰ ਦਿੱਤਾ ਹੋ ਸਕਦਾ ਬਾਅਦ ਦੇ ਕਿਤੇ ਡਿੱਗ ਪਏ ਹੋਵੇ ਪਰ ਸਾਨੂੰ ਆਇਆ ਨਹੀਂ ਉਹ 1 ਸਾਲ ਪਹਿਲਾਂ ਦਿੱਤਾ ਸੀ अच्छा जी पर जदों विस्तार ਨਾਲ ਪਤਾ ਕੀਤਾ ਚੰਗੇ ਤਰੀਕੇ ਨਾਲ ਉਹਨਾਂ ਨੂੰ ਪੁੱਛ ਕੇ ਕੀਤੀ ਰਾਤ ਸੱਧਿਆ ਪਰ ਫਿਰ ਉਹ ਮੰਨ ਗਏ ਫਿਰ ਇੱਕ ਉਹਨਾਂ ਦੇ ਜਿਹੜੇ ਨਾਲ ਬੇਦਬੀ ਦੇ ਟਾਈਮ ਤੇ ਜਿਹੜੇ ਕਾਗਜ਼ੀ ਛੁੱਟੇ ਸੀ ਉੱਥੇ ਜਦੋਂ ਉੱਥੇ ਗੁੜਕਾ ਸਾਹਿਬ ਦੇ ਪੰਨੇ ਪਾੜ ਕੇ ਛੁੱਟੇ ਆ ਆ ਜਿਹੜੇ ਡਿੱਗੇ ਸੀ ਨਾ ਉੱਥੇ ਜੀ ਉਹਨਾਂ ਦੇ ਨਾਲ ਦਾ ਸਬੰਧਤ ਸਮਾਨ ਸਾਨੂੰ ਮਿਲ ਗਿਆ ਜੀ ਉੱਥੋਂ ਅੱਛਾ ਜੀ ਬਾਹਰੋਂ ਉਹਨਾਂ ਦੇ ਘਰੋਂ ਮਿਲ ਗਿਆ ਅੱਛਾ ਪਿਤਾ ਬਾਂਵ ਮਿਲ ਗਈਆਂ ਜਿਨ੍ਹਾਂ ਦੇ ਵਿਚਲੇ ਪੇਪਰ ਵੀ ਉਹ ਨਾਲ ਹੀ ਰੂੜੀ ਤੋਂ ਮਲੇ ਸੀ ਜਿੱਥੇ ਪਿਰ ਵੀ ਹੋਈ ਹੈ ਉਹਨਾਂ ਨੇ ਕਾੜ ਕੇ ਪੰਨਿਆਂ ਸੇ ਪੇਚ ਹਾਂਜੀ ਤੇ ਉਹ ਗੱਲ ਕਲੀਅਰ ਹੋ ਗਈ ਜੀ ਫਿਰ ਉਹਨਾਂ ਰਾਤੀ ਕਹਾ ਮਾਫੀ ਦੇ ਰਹੇ ਸਨ ਮਾਫੀ ਵਾਲੀ ਗੱਲ ਤਾਂ ਕੋਈ ਨਹੀਂ ਸੀ ਪਿੰਡ ਦਾ ਇਕੱਠ ਹੋਇਆ ਤੇ ਉਹਨਾਂ ਨੂੰ ਪੁਲਿਸ ਦੇ ਭਲੇ ਕਰਤੇ ਜੀ ਦੋਨੇ ਜਾਣੀ ਹੁਣ ਅਗਲੀ ਕਾਰਵਾਈ ਪੁਲਿਸ ਕਰੂਗੀ ਜੀ ਤੇ ਪੁਲਿਸ ਨੇ ਸਾਡਾ ਸਹਿਯੋਗ ਕੀਤਾ ਜੀ ਪੂਰਾ ਸਾਰੇ ਕੰਮ ਹਾਂਜੀ ਇਹ ਇਹਨੂੰ ਆਪਾਂ ਹੁਣ ਕੀ ਕਹਿ ਸਕਦੇ ਆ ਇਹ ਭੁੱਲ ਹੋਈ ਆ ਕਿ ਜਾਂ ਕੇ ਜਾਂ ਨਹੀਂ ਹੋਈ ਤੇ ਭੁੱਲਾ ਪਰ ਮਾਂ ਨੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਸਾਰਾ ਕੁਝ ਕੀਤਾ ਜੀ अच्छा हां हुन ਕਿੰਨੇ ਬਾਰੇ ਬੰਦੇ ਪੁੱਛਨੇ ਦੱਸ ਕੀਤੇ ਆ ਕਿੰਨੇ ਦੋ ਆ ਜੀ 9 ਸਸਦ ਨੇ 9 ਸਸਦ ਹਾਂਜੀ ਹਾਂਜੀ ਠੀਕ ਹੈ ਹਾਂ ਇਹ ਜਿਹੜੀ ਜਿਹੜੀ ਜਾਂਚ ਕੀਤੀ ਹੈ ਸਾਰਾ ਤੇ ਆਪਣੇ ਪਿੰਡ ਵਾਲ ਸਾਰੇ ਇਕੱਠੇ ਹੋ ਗਏ ਲੱਭਿਆ ਕੇ ਸਾਥੀ ਹੈ ਨਹੀਂ ਜੀ ਪੁਲਿਸ ਦੇ ਸਹਿਯੋਗ ਨਾਲ ਆ ਜੀ ਜਿੰਨੀਆਂ ਵੱਖ-ਵੱਖ ਇੰਟੈਲੀਜੈਂਸ ਜਿੰਨੀਆਂ ਇਥੇ ਤੁਰੀਆਂ ਫਿਰਦੀਆਂ ਸੀ ਟੀਮਾਂ ਉਹਨਾਂ ਨੇ ਆਪਣੇ ਤੌਰ ਤੇ ਪਤਾ ਕੀਤਾ ਅਸੀਂ ਪਿੰਡ ਤੌਰ ਤੇ ਆਪਣੇ ਤੌਰ ਤੇ ਕੀਤਾ ਪਰ ਜੋ ਸਾਨੂੰ ਫਾਈਨਲ ਮਿਲਿਆ ਉਹ ਅਸੀਂ ਪੁਲਿਸ ਨੂੰ ਦੇ ਦਿੱਤਾ ਸਾਰਾ ਕੁਝ ਠੀਕ ਹੈ ਤੇ ਉਹ ਸਾਡੇ ਕੋਲ ਵੀ ਹੈਗਾ ਜੀ ਕੁਝ ਉਹੀ ਉਹ ਦੇਣ ਚੱਲੇ ਆਂ ਦੀ ਪ੍ਰੀਸ਼ਾ ਹਾਂ ਇਹ ਗੁਰਮੀਰ ਭਾਜੀ ਕੀ ਕਰਨਾ ਚਾਹੋਗੇ ਇਹ ਜਿਹੜੇ ਗੁੱਟਕੇ ਤੇ ਹੱਥੇ ਫੜੇ ਆ ਇਹ ਕਿੰਨੇ ਪੁਰਾਣੇ ਆਗੇ ਇਹ ਨਾ 1.5 ਸਾਲ ਪਹਿਲਾਂ ਸਾਡੇ ਪਿੰਡ 'ਚ ਦਿੱਤੇ ਗਏ ਪੰਜ ਗੁੱਟਕੇ ਅੱਛਾ ਦੋ ਸੈਂਟਰ ਚੱਲਦੇ ਦੋ ਜਨਾਨੀਆਂ ਨੂੰ ਪੰਜ ਸਾਲ ਇਹ ਕਿੰਨੇ ਸਾਲ ਪਹਿਲਾਂ 1.5 ਸਾਲ 1.5 ਸਾਲ ਪਹਿਲਾਂ ਪੰਜ ਪੰਜ ਗੁੱਟਕੇ ਦਿੱਤੇ ਗਏ ਇਹ ਕਿੰਨੇ ਬੰਦਿਆਂ ਦੋ ਲੇਡੀਆਂ ਜਿਹੜੀਆਂ ਨੌਂ ਸੈਂਟਰਾਂ ਨੂੰ ਦੋ ਸੈਂਟਰ ਦੋ ਸੈਂਟਰ ਚੱਲਦੇ ਖਾਲਸਾ ਏਡ ਦੇ ਅੱਛਾ ਜੀ ਇਹ ਤੇ ਟਿਊਸ਼ਨ ਦਿੰਦੇ ਬੱਚਿਆਂ ਨੂੰ ਪੜ੍ਹਾਈ ਕਰਾਉਂਦੇ ਨਾਲ ਗੁਰਮਤਿ ਵੀ ਸਿਖਾਉਂਦੇ ਆ ਠੀਕ ਹੈ ਉਹਨਾਂ ਨੇ ਦਿੱਤੇ ਗਏ ਤੇ ਜਦੋਂ ਇਹ ਸਾਰੀ ਗੱਲਾਂ ਨੇ ਦੱਸੇ ਤੇ ਬਲਜਿੰਦਰ ਸੋਹਣੇ ਜੀ ਜਿਹੜਾ ਮੁੰਡਾ ਅੰਗਦ ਹੈ ਇੱਕ ਹੂੰ ਅੰਗਦ ਨੂੰ ਮਿਲਿਆ ਗੁਰਕਾ ਤੇ ਅੰਗਦ ਦੇ ਘਰ ਗਏ ਤੇ ਉਹਨਾਂ ਸਾਨੂੰ ਆ ਦੋ ਧਾਰਮਿਕ ਬੂਖ ਸਿੱਧ ਦਿੱਤੀਆਂ ਨੂੰ ਅੱਛਾ ਜੀ ਤੇ ਨਾਲ ਹੀ ਉਹਦੇ ਦਾਦੀ ਨੇ ਕਿਹਾ ਤਾਂ ਵੀ ਸਾਨੂੰ ਛੋਟਾ ਗੁੜਕਾ ਨਹੀਂ ਮਿਲਿਆ ਸਾਨੂੰ ਧਾਰਮਿਕ ਬੂਸ ਮਿਲੀਆਂ ਵਾ ਹਾਂਜੀ ਜਦੋਂ ਇਹ ਦਿੱਤੀਆਂ ਤੇ ਇਹ ਸਾਨੂੰ ਤੇ ਕਨਫਰਮ ਵੀ ਉਹਨਾਂ ਦੇ ਘਰ ਗੁੜਕਾ ਆਇਆ ਕਿਉਂਕਿ ਵੱਡਿਆਂ ਦੇ ਤੇ ਕੋਈ ਲਾਗਤ ਪਾਜੀ ਨਾਲ ਦੱਸ ਦੂਗਾ ਛੋਟੇ ਬੱਚੇ ਚੌਥੀ ਪੰਜਵੀਂ ਕਲਾਸ ਦੇ ਇੱਕ ਦੋ ਦਿਨ ਦੱਸ ਚੁੱਕੇ ਸਾਨੂੰ ਵੀ ਇਹ ਬੱਚੇ ਨੂੰ ਮਿਲਿਆ ਸਾਰੇ ਬੱਚਿਆਂ ਨੂੰ ਪਤਾ ਨਹੀਂ ਤਕਰੀਬਨ ਕਲਾਸ ਚ ਵੀ ਕਿਹਨੂੰ ਗੁੜਕਾ ਮਿਲਿਆ ਕਿਹਨੂੰ ਨਹੀਂ ਠੀਕ ਹੈ ਜੀ ਇਹ ਤੂੰ ਇਹ ਹੋਇਆ ਵੀ ਜਦੋਂ ਉਹਨਾਂ ਇਹ ਦਿੱਤੇ ਤੇ ਆ ਇੱਕ ਪਾਟ ਆ ਜਿਹੜਾ ਆਪਾਂ ਨੂੰ ਗੁੜਕੇ ਦੇ ਅੰਗਾਂ ਦਾ ਮਿਲਿਆ ਹੈ। ਹੂੰ। ਇਹ ਛੋਟੇ ਸਾਹਿਬ ਜਾਦੇ ਦੀ ਕਿਤਾਬ ਆ। ਅੱਛਾ ਉਹਦੇ ਨਾਲ ਇਹਦਾ ਪੰਜਵਾਂ ਪੇਜ ਆ ਜਿਹੜਾ ਇਹ ਗੁੜਕੇ ਦੇ ਨਾਲ ਮਿਲਿਆ ਹੈ। ਅੱਛਾ ਜੀ। ਜਿਹੜਾ ਉਹਨਾਂ ਆਪਣੇ ਹੱਥੀ ਸਾਨੂੰ ਆ ਦੋ ਦਿੱਤੇ ਹਨ ਇਹਦੇ ਜੋ ਪਾਟ ਆ ਪੇਜ ਜਿਹੜਾ ਇਹ ਗੁੜਕੇ ਦੇ ਨਾਲ ਇਹ ਤੋਂ ਤੁਹਾਨੂੰ ਪਤਾ ਲੱਗਾ ਵੀ ਇਹ ਇਹ ਤੋਂ ਹਾਂ ਇਹ ਕਨਫਰਮ ਹੋ ਗਿਆ ਪਤਾ ਸਾਨੂੰ ਪਹਿਲਾਂ ਹੀ 100% ਕਨਫਰਮ ਹੋ ਗਿਆ ਵੀ ਇਹ ਇਹ ਜਿਹੜੇ ਆ ਕਿ ਹੁਣ ਪਤਾ ਨਹੀਂ ਉਹਨਾਂ ਕਿਹੜੀ ਮਨਛਾਣਾ ਕੀਤਾ ਵਾ। ਹੂੰ। ਕਿਉਂ ਕੀਤਾ ਵਾ? ਇਹ ਇਹਦੇ ਬਾਰੇ ਸਾਨੂੰ ਇਹ ਪੂਰਸ ਕਲੀਅਰ ਹੋਊਗੀ ਹੁਣ ਤੋਂ ਹੀ ਫਿਰ ਕੀ ਮੰਗ ਕਰਦਾ ਕੀ ਹੁਣ ਚਾਹੀਦਾ ਜਿਸ ਤਾ ਮੰਗ ਸਭ ਤੋਂ ਵੱਡੀ ਇਹ ਗੱਲ ਹੈ ਅਸੀਂ ਤੇ ਛੁਗਰ ਕਰਨ ਆ ਗੁਰੂ ਸਾਹਿਬ ਦਾ ਵੀ ਇਹ ਮਸਲਾ ਸਾਹਮਣੇ ਆ ਗਿਆ ਸਾਨੂੰ ਕਿਉਂਕਿ ਪਿੰਡ ਜੇ ਕੋਈ ਕੋਸ਼ ਆਂਦਾ ਹੈ ਕੋਈ ਕੋਸ਼ ਆਂਦਾ ਹੈ ਇੱਥੇ ਜਿਹੜਾ ਨਾ ਧਾਰਮਿਕ ਤੌਰ ਤੇ ਬਰਾਦਰੀਆਂ ਚ ਜਿਹੜਾ ਉਹ ਫਿੱਕ ਪੈਣ ਵਾਲੀ ਗੱਲ ਹੁੰਦੀ ਸੀ ਵੀ ਇਹਨੇ ਕੀਤਾ ਉਹਨੇ ਕੀਤਾ ਸਭ ਤੋਂ ਵੱਡੀ ਗੱਲ ਤੇ ਉਹ ਹੋਈ ਵੀ ਉਹ ਜਿਹੜਾ ਢਲ ਗਿਆ ਦੂਜੀ ਗੱਲ ਇਹ ਆ ਵੀ ਇਹ ਜਿਹੜਾ ਕਰਨ ਵਾਲਾ ਵਾ ਉਹ ਇੱਕ ਸਿੱਖ ਪਰਿਵਾਰ ਆ ਅੱਛਾ ਜੀ ਜੇਕਰ ਦੇ ਹੋਰ ਕਮਿਊਨਿਟੀ ਦਾ ਇਹ ਬੰਦੇ ਨਿਕਲ ਆਉਂਦੇ ਤੇ ਇਹ ਪੰਜਾਬ ਵਾਸਤੇ ਬਹੁਤ ਵੱਡਾ ਭੰਪੜੇ ਜਿਹੜੀਆਂ ਪੋਜੀਟਿਵ ਗੱਲਾਂ ਆਪਾਂ ਉਹ ਦੱਸਣ ਡੇ ਹਾਂ ਬਿਲਕੁਲ ਹਾਂ ਜੀ ਤੇ ਕਿ ਹੁਣ ਵਧੀਆ ਵਾ ਬਾਕੀ ਪੁਲਿਸ ਦੇ ਵਾਲੇ ਕਰਤਾ ਲੇਡੀ ਨੂੰ ਤੇ ਉਹ ਹੁਣ ਕੋਈ ਜਿਗਰਿਕ ਕਾਰਵਾਈ ਕਰਨੇ ਤੁਹਾਡੇ ਨੂੰ ਮਤਲਬ ਪਿੰਡ ਵਾਸੀਆਂ ਵੱਲੋਂ ਮਤਲਬ ਕਿ ਜਿਹੜਾ ਕੋਈ ਤੁਹਾਡੇ ਪਿੰਡ ਦੇ ਰਹਿਣ ਵਾਲੇ ਨਹੀਂ ਆਪਣੇ ਪਿੰਡ ਵੱਲੋਂ ਉਹਨਾਂ ਦੇ ਵਾਦੀ ਕੀ ਕੀਤਾ ਗਿਆ ਮਤਲਬ ਕੋਈ ਲੱਗਦਾ ਵੀ ਇਹ ਵਾਕਏ ਦੋਸ਼ੀ ਹੈ ਤਾਂ ਵਾਕਏ ਨਹੀਂ ਦੋਸ਼ੀ ਤੋਂ ਮੰਨ ਗਏ ਅੱਛਾ ਜੀ ਹਾਂ ਉਹ ਮੰਨ ਗਏ ਅੱਛਾ ਜੀ ਗਲਤੀ ਸਾਡੇ ਹੋ ਗਈ ਨਾਲੇ ਉਹ ਆ ਤੁਹਾਡੇ ਸਾਹਮਣੇ ਵੇਖੋ ਮੰਨੇ ਇਹ ਨਾ ਇਹ ਨਹੀਂ ਵੀ ਬੇਪੀ ਰਾਤ 12:30 ਵਜੇ ਤੱਕ ਉਹ ਇੱਕ ਗੱਲ ਮੰਨਨ ਨੂੰ ਤਿਆਰ ਨਹੀਂ ਪਹਿ ਇੱਕ ਗੱਲ ਕੀਤੀ ਆ ਪਰ ਪ੍ਰੂਫ 100% ਇੱਕ ਹੁੰਦਾ 99% ਨਾ 99% 100% ਜਿਹੜਾ ਪ੍ਰੂਫ ਮਿਲ ਗਿਆ ਵੀ ਉਹਨਾਂ ਨੇ ਕੀਤਾ ਹੁਣ ਦੋ ਦੋ ਜਣਿਆਂ ਨੂੰ ਪੁਲਿਸ ਰਿਵਾਲੇ ਕੀਤਾ 779 ਉਹਨਾਂ ਦਾ ਘਰ ਦਾ ਬੰਦਾ ਕੋਈ ਇੱਥੇ ਕੋਈ ਨਹੀਂ ਐਨਵੋਲਵ ਨਹੀਂ ਆ ਉਹਨਾਂ 'ਚ ਵੀ ਹੁਣ ਵੇਖਿਆ ਜਾਊਗਾ ਵੀ 772 ਅਗੇ 9 ਆ ਜਿਹੜਾ ਬੇਗਨਾ ਹੋਊਗਾ ਉਹਨੂੰ ਛਡਾਇਆ ਜਾਊਗਾ ਇਹ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਵਾਂਗੇ ਭਾਵੇਂ ਕੋਈ ਵੀ ਸਾਰੇ ਪਿੰਡ ਵਾਲੇ ਇਹ ਸਾਰੇ ਜਿਹੜਾ ਕੱਲ ਚਬਾਰਕ ਤੁਸੀਂ ਕਿ ਗੁਰਕਾ ਸਾਹਿਬ ਦੀ ਵੀ ਸਰ ਇਹ ਸਰ ਕਾਰਵਾਈ ਕੀਤੀ ਹੁਣ ਤੱਕ ਇਹਦੇ ਵਿੱਚ ਜਿਹੜੀ ਜੀ ਬੜੀ ਮਿਹਨਤ ਦੇ ਨਾਲ ਮੁਖਸ਼ੱਕਤ ਦੇ ਨਾਲ ਕੱਲ ਜਿਹੜੇ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਕੈਮਰੇ ਜਿਹੜੇ ਆ ਉਹ ਖੰਗਾਲੇ ਸੀਗੇ ਬਟ ਕੈਮਰਿਆਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਬਾਹਰੋਂ ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਐਂਟਰ ਨਹੀਂ ਹੋਇਆ ਤੇ ਫਿਰ ਜਿਹੜੀ ਆ ਬਰੀਕੀ ਦੇ ਨਾਲ ਅਸੀਂ ਆਪਣੇ ਸੋਰਸ ਲਗਾਏ ਹੋਏ ਸੀਗੇ ਤੇ ਉੱਥੋਂ ਸੋਰਸ ਸਾਰਾ ਹੀ ਤੇ ਪਿੰਡ ਤੋਂ ਪਤਾ ਲਗਾ ਕੇ ਇਹ ਜਿਹੜਾ ਵਾ ਕੇਸ ਨੂੰ ਟ੍ਰੇਸ ਕੀਤਾ ਗਿਆ ਪੂਰੀ ਮਿਹਨਤ ਤੇ ਮੁਸ਼ਕਲ ਦੇ ਨਾਲ ਇਹ ਕੇਸ ਟ੍ਰੇਸ ਕਰਕੇ ਦੋ ਲੇਡੀਆਂ ਆ ਇੱਕ ਸਰਜੀਤ ਕੌਰ ਤੇ ਰਾਜਵੀਰ ਕੌਰ ਰਾਜੂ ਇਹ ਦੋਨੋਂ ਨੌਸਸ ਨੇ ਇਹਨਾਂ ਨੂੰ ਜਿਹੜਾ ਹਰਾਸਟ ਲਿਆ ਏ ਤੇ ਉਹਨਾਂ ਨੂੰ ਪੁੱਛ-ਕਿਛ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊਗੀ ਸ਼ਕਤੀ ਲਗਾ ਜਿਹੜਾ ਗੁਕਾ ਸਾਰੀ ਬਿਰਵੀ ਗਈ ਕੋਈ ਜਾਨਵਰ ਕੇ ਬੋਲੂ ਆ ਜਾਂ ਕਿਸ ਤਰ੍ਹਾਂ ਵੀ ਜਾਂ ਇਹ ਉਹਨਾਂ ਦੇ ਜੀ ਤਕਤੀਸ਼ ਦਾ ਵਿਸ਼ਾ ਵਾ ਇਹਨੂੰ ਇਹ ਤਸਦੀਕ ਤਕਤੀਸ਼ ਤਸਦੀਕ ਕਰਕੇ ਤੇ ਫਿਰ ਅਗਲੀ ਜੋ ਵੀ ਅਪਡੇਟ ਹੋਈ ਉਹ ਤੁਹਾਨੂੰ ਦੱਸ ਦਿੱਤੀ ਜਾਏ। ਬਿੰਨ ਵਾਸਤੇ ਉਹਨਾਂ ਨੂੰ ਕਿੰਨਾ ਸਹਿਯੋਗ ਮਿਲੇਗਾ ਇਸ ਕੰਮ